ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕੇ। ਤੇ ਆਓ ਹੁਣ ਆਪਾਂ ਸਾਡੀ ਅੱਜ ਵਾਲੀ ਵੀਡੀਓ ਸਟਾਰਟ ਕਰੀਏ। ਜਿਸ ਤਰ੍ਹਾਂ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਬਹੁਤ ਮਿਹਨਤ ਕਰਦੇ ਆ, ਬਹੁਤ ਕਮਾਈ ਕਰਦੇ ਆ, ਪਰ ਸਾਡੀ ਮਿਹਨਤ ਦੇ ਵਿੱਚ ਸਾਨੂੰ ਓਨਾ ਫਲ ਹੀ ਨਹੀਂ ਮਿਲਦਾ, ਜਦ ਕਿ ਉਸ ਦੇ ਉਲਟ ਸਾਡਾ ਜਿਹੜਾ ਭਰਾ ਉਹ ਬਹੁਤ ਘੱਟ ਕੰਮ ਕਰਦਾ, ਪਰ ਉਸ ਦੀ ਜਿਹੜੀ ਕਮਾਈ ਹੈ ਉਹਦੇ ਵਿੱਚ ਬਹੁਤ ਬਰਕਤ ਹੈ। ਸਾਨੂੰ ਕਦੇ ਵੀ ਇੱਦਾਂ ਨਹੀਂ ਸੋਚਣਾ ਚਾਹੀਦਾ। ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹੈ। ਕਦੇ ਵੀ ਸਾਨੂੰ ਆਪਣੇ ਭੈਣ ਭਰਾ ਜਾਂ ਆਂਢ ਗੁਆਂਢ ਦੇ ਕੀਤੇ ਹੋਏ ਕਰਮਾਂ 'ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਪਰਮਾਤਮਾ ਨੇ ਉਹਨਾਂ ਨੂੰ ਦੇਣਾ ਜੋ ਅਸੀਂ ਕੀਤਾ, ਪਰਮਾਤਮਾ ਨੇ ਉਹਦਾ ਫਲ ਸਾਨੂੰ ਦੇਣਾ। ਜੋ ਸਾਡੇ ਭੈਣ ਭਰਾ, ਆਂਢੀ ਗੁਆਂਢੀ, ਰਿਸ਼ਤੇਦਾਰਾਂ ਨੇ ਕੀਤਾ, ਉਹਨਾਂ ਦਾ ਫਲ ਪਰਮਾਤਮਾ ਨੇ ਦੇਣਾ। ਜੇਕਰ ਅਸੀਂ ਉਹਨਾਂ ਦੀ ਕਮਾਈ ਦੇ ਉੱਤੇ ਕਿੰਤੂ ਪਰੰਤੂ ਕਰਦੇ ਹਾਂ, ਤਾਂ ਸਮਝੋ ਤੁਸੀਂ ਪਰਮਾਤਮਾ ਦੀ ਬਣਾਈ ਹੋਈ ਵਿਧੀ ਦੇ ਉੱਤੇ ਕਿੰਤੂ ਪਰੰਤੂ ਕਰਦੇ ਹੋ, ਕਿਉਂਕਿ ਉਹਨਾਂ ਨੂੰ ਪਰਮਾਤਮਾ ਨੇ ਦਿੱਤਾ। ਹਮੇਸ਼ਾ ਹਰ ਇੱਕ ਦਾ ਚੰਗਾ ਸੋਚੋ। ਜੇਕਰ ਉਸ ਨੂੰ ਕਿਤੇ ਵੱਧ ਤੁਹਾਡੇ ਨਾਲੋਂ ਕਮਾਈ ਹੁੰਦੀ ਹੈ, ਤੁਹਾਡੇ ਭੈਣ ਭਰਾ ਨੂੰ, ਆਂਢੀ ਗੁਆਂਢੀ ਨੂੰ, ਰਿਸ਼ਤੇਦਾਰ ਨੂੰ, ਤਾਂ ਤੁਸੀਂ ਸਮਝੋ ਕਿ ਇਸ ਦੇ ਵਿੱਚ ਪਰਮਾਤਮਾ ਦਾ ਹੁਕਮ ਸੀਗਾ। ਪਰਮਾਤਮਾ ਨੇ ਉਹਨਾਂ ਨੂੰ ਇੰਨਾ ਦਿੱਤਾ ਕਿਉਂਕਿ ਉਹਨਾਂ ਨੇ ਇੰਨੀ ਕਮਾਈ ਕੀਤੀ। ਜੇਕਰ ਤੁਸੀਂ ਬਿਨਾਂ ਕੁਛ ਸੋਚੇ ਸਮਝੇ ਜਾਂ ਬਿਨਾਂ ਕੁਛ ਇਸ ਤਰ੍ਹਾਂ ਦਾ ਮਨ ਦੇ ਦਿਮਾਗ ਦੇ ਵਿੱਚ ਲਿਆਏ ਕਿ ਵੀ ਉਹ ਮੇਰੇ ਨਾਲੋਂ ਘੱਟ ਕਮਾਈ ਕਰਦਾ ਪਰ ਪਰਮਾਤਮਾ ਉਸ ਨੂੰ ਵੱਧ ਦੇ ਰਿਹਾ, ਜਾਂ ਮੈਂ ਉਸ ਨਾਲੋਂ ਵੱਧ ਕਰਦਾ ਤੇ ਪਰਮਾਤਮਾ ਮੈਨੂੰ ਘੱਟ ਦੇ ਰਿਹਾ, ਇਹ ਜਿਹਾ ਕੁਝ ਸੋਚੇ ਬਿਨਾਂ ਤੁਸੀਂ ਆਪਣਾ ਕੰਮ ਕਰਦੇ ਰਹੋ, ਕਮਾਈ ਕਰਦੇ ਰਹੋ ਤੇ ਪਰਮਾਤਮਾ ਤੁਹਾਨੂੰ ਵੀ ਇੱਕ ਨਾ ਇੱਕ ਦਿਨ ਬੜਾ ਕੁਝ ਦੇਣਾ। ਇਹ ਮੈਂ ਤੁਹਾਨੂੰ ਇੱਕ ਕਹਾਣੀ, ਛੋਟੀ ਜਿਹੀ ਕਹਾਣੀ ਸੁਣਾਵਾਂਗੀ, ਜਿਸ ਦੇ ਦੁਆਰਾ ਤੁਸੀਂ ਸਭ ਕੁਝ ਸਮਝ ਜਾਓਗੇ। ਤੇ ਆਓ ਹੁਣ ਆਪਾਂ ਕਹਾਣੀ ਸਟਾਰਟ ਕਰਦੇ ਹਾਂ। ਕਹਿੰਦੇ ਇੱਕ ਵਾਰ ਇੱਕ ਪਿੰਡ ਵਿੱਚ ਦੋ ਸਕੇ ਭਰਾ ਰਹਿੰਦੇ ਸੀ। ਦੋਵੇਂ ਹੀ ਭਰਾਵਾਂ ਨੂੰ ਉਹਨਾਂ ਦੇ ਮਾਪਿਆਂ ਨੇ ਬਰਾਬਰ ਹਿੱਸਾ ਦਿੱਤਾ ਸੀ। ਬਚਪਨ ਤੋਂ ਹੀ ਦੋਵਾਂ ਭਰਾਵਾਂ ਦਾ ਇੱਕੋ ਜਿਹਾ ਪਾਲਣ ਪੋਸ਼ਣ ਕੀਤਾ ਸੀ। ਉਹ ਦੋਵੇਂ ਭਰਾ ਜਦੋਂ ਵੱਡੇ ਹੁੰਦੇ ਆ, ਅਲੱਗ-ਅਲੱਗ ਹੋ ਜਾਂਦੇ ਆ, ਕੰਮ ਧੰਦਾ ਵੀ ਵੱਖੋ ਵੱਖਰਾ ਸੰਭਾਲ ਲੈਂਦੇ ਆ। ਵੱਡਾ ਭਰਾ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੁੰਦਾ, ਪਰ ਜਿਹੜਾ ਛੋਟਾ ਭਰਾ ਉਹ ਮਿਹਨਤ ਤਾਂ ਬਹੁਤ ਕਰਦਾ, ਪਰ ਉਹਨੂੰ ਓਨਾ ਫਲ ਨਹੀਂ ਮਿਲਦਾ। ਉਹ ਜੋ ਵੀ ਕਮਾਉਂਦਾ ਉਹਦੇ ਕਮਾਏ ਹੋਏ ਵਿੱਚ ਪੂਰੀ ਨਹੀਂ ਪੈਂਦੀ। ਪਰ ਇਸ ਦੇ ਉਲਟ ਵੱਡਾ ਭਰਾ ਦੇ ਹਰ ਕੰਮ ਵਿੱਚ ਉਹਨੂੰ ਸਫਲਤਾ ਮਿਲ ਰਹੀ ਹੈ, ਉਹਦੇ ਹਰ ਕੰਮ ਵਿੱਚ ਬਰਕਤ ਪੈ ਰਹੀ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਸੀ ਹਮੇਸ਼ਾ। ਛੋਟਾ ਭਰਾ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ, ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਇਸੇ ਤਰ੍ਹਾਂ ਆਪਣੀ ਪਤਨੀ ਦੇ ਨਾਲ ਗੱਲਬਾਤ ਕਰ ਰਿਹਾ ਸੀ ਛੋਟਾ ਕਿ ਭਾਗਵਾਨ ਨੇ ਪਤਾ ਨਹੀਂ ਮੇਰੀ ਕਿਸਮਤ ਮੇਰਾ ਸਾਥ ਕਿਉਂ ਨਹੀਂ ਦਿੰਦੀ, ਮੈਂ ਆਪਣੇ ਹੀ ਵੱਡੇ ਭਰਾ ਦੀ ਤਰ੍ਹਾਂ ਮਿਹਨਤ ਕਰਦਾ, ਪਰ ਉਸ ਉਸ ਦਾ ਸਾਰਾ ਕੰਮ ਧੰਦਾ ਬਹੁਤ ਵਧੀਆ ਚੱਲ ਰਿਹਾ ਹੈ। ਮੈਂ ਸਭ ਕੁਝ ਉਸੇ ਤੋਂ ਸਿੱਖਿਆ, ਕੰਮ ਵੀ ਮੈਂ ਉਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਮੈਨੂੰ ਸਫਲਤਾ ਨਹੀਂ ਮਿਲਦੀ ਉਹਦੇ ਜਿੰਨੀ। ਮੈਂ ਬਹੁਤ ਪਰੇਸ਼ਾਨ ਹਾਂ, ਜਿੰਨੀ ਹੀ ਮਰਜ਼ੀ ਮਿਹਨਤ ਕਰ ਲਵਾਂ ਪਰ ਮੈਨੂੰ ਉਹਦੇ ਜਿੰਨਾ ਕਮਾਈ ਨਹੀਂ ਮਿਲਦੀ। ਉਹਨਾਂ ਦੇ ਘਰ ਦੇ ਬੂਹੇ ਅੱਗੇ ਇੱਕ ਸੰਤ ਫਕੀਰ ਜੀ ਆਏ ਤੇ ਉਹ ਸੰਤ ਫਕੀਰ ਨੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਕਿਹਾ, ਪੁੱਤ ਬਹੁਤ ਭੁੱਖ ਲੱਗੀ ਹੈ, ਜੇਕਰ ਕੁਝ ਖਾਣ ਨੂੰ ਦੇ ਦੇਵੇਂ ਤਾਂ ਤੇਰਾ ਭਲਾ ਹੋ ਜਾਵੇਗਾ। ਉਹ ਛੋਟਾ ਭਰਾ ਪਹਿਲਾਂ ਬਹੁਤ ਦੁਖੀ ਸੀ, ਉਹ ਕਹਿਣ ਲੱਗਾ, ਬਾਬਾ ਮੈਂ ਤਾਂ ਪਹਿਲਾਂ ਹੀ ਬੜਾ ਦੁਖੀ ਹਾਂ, ਤੂੰ ਮੈਨੂੰ ਹੋਰ ਨਾ ਸਤਾ, ਅੱਗੇ ਚਲਿਆ ਜਾ, ਸਾਨੂੰ ਤੰਗ ਨਾ ਕਰ। ਕਹਿੰਦੇ ਉਹ ਸੰਤ ਫਕੀਰ ਕਹਿਣ ਲੱਗਾ ਵੀ ਪੁੱਤ ਚੱਲ ਤੂੰ ਗੁੱਸੇ ਦੇ ਵਿੱਚ ਨਾ ਆ, ਮੈਨੂੰ ਕੁਝ ਖਾਣ ਖਾਣ ਨੂੰ ਨਹੀਂ ਦੇਣਾ ਕੋਈ ਗੱਲ ਨਹੀਂ, ਪਰ ਤੂੰ ਪਰੇਸ਼ਾਨ ਪਰੇਸ਼ਾਨੀ ਆਪਣੀ ਸਮੱਸਿਆ ਮੈਨੂੰ ਦੱਸ ਸਕਦਾ ਹੈ, ਮੈਂ ਤੇਰੀ ਸਮੱਸਿਆ ਦਾ ਹੱਲ ਦੱਸ ਦੇਵਾਂਗਾ। ਕਹਿੰਦੇ ਉਹ ਲੜਕਾ ਕਹਿਣ ਲੱਗਾ ਕਿ ਜਾ ਜਾ ਬਾਬਾ, ਤੂੰ ਮੇਰੀ ਮੁਸ਼ਕਲ ਦਾ ਕੀ ਹੱਲ ਕੱਢੇਂਗਾ, ਇਸ ਕਰਕੇ ਤੂੰ ਮੇਰੇ ਸਮੇਂ ਦੀ ਬਰਬਾਦੀ ਨਾ ਕਰ। ਕਹਿੰਦੇ ਉਹ ਲੜਕੇ ਦੀ ਪਤਨੀ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਤੁਸੀਂ ਇਸ ਤਰ੍ਹਾਂ ਨਾ ਬੋਲੋ। ਜਦੋਂ ਉਹ ਇਸ ਤਰ੍ਹਾਂ ਕਹਿੰਦੀ ਹੈ ਕਿ ਤੁਸੀਂ ਆਪਣੇ ਸੰਤ ਦੇ ਨਾਲ ਗੱਲਬਾਤ ਕਰੋ, ਹਮੇਸ਼ਾ ਸੰਤਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਸੰਤਾਂ ਦਾ ਸਤਿਕਾਰ ਕਰਨਾ ਚਾਹੀਦਾ, ਉਹ ਸੰਤ ਮਹਾਂਪੁਰਖ ਦੀ ਸੰਤ ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਜਦੋਂ ਉਹਨੇ ਉਸ ਨੂੰ ਇਹ ਗੱਲ ਕਹੀ ਤਾਂ ਜਿਹੜਾ ਉਹਦਾ ਭਰਾ ਸੀ, ਲੜਕਾ ਸੀ ਨਾ, ਉਹ ਸੰਤ ਫਕੀਰ ਨੂੰ ਅੰਦਰ ਨੂੰ ਬੁਲਾਉਂਦਾ ਤੇ ਕਹਿੰਦਾ ਵੀ ਅੰਦਰ ਆ ਜਾਓ। ਦੋਵੇਂ ਪਤੀ ਪਤਨੀ ਉਹਨਾਂ ਨੂੰ ਪ੍ਰਸਾਦਾ ਛਕਾਉਂਦੇ ਆ ਤੇ ਆਪਣੀ ਪਤਨੀ ਦੀ ਸਾਰੀ ਸਮੱਸਿਆ, ਉਸ ਦੀ ਪਤਨੀ ਨੇ ਸਾਰੀ ਸਮੱਸਿਆ ਉਸ ਨੂੰ ਦੱਸੀ। ਪਤਾ ਨਹੀਂ ਕੀ ਗੱਲ ਹੈ, ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਨਹੀਂ ਮਿਲਦਾ, ਜਿੰਨਾ ਮਰਜ਼ੀ ਕੰਮ ਧੰਦਾ ਕਰ ਲਈਏ ਪਰ ਪੂਰੀ ਨਹੀਂ ਪੈਂਦੀ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਨੇ। ਸਾਡਾ ਭਰਾ ਸਾਡੇ ਜਿੰਨਾ ਹੀ ਕੰਮ ਕਰਦਾ ਪਰ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ, ਇਸ ਕਰਕੇ ਸਾਨੂੰ ਸਮਝ ਨਹੀਂ ਆਉਂਦਾ ਅਸੀਂ ਕੀ ਕਰੀਏ। ਫਕੀਰ ਜੀ ਕਹਿਣ ਲੱਗਾ ਕਿ ਪੁੱਤ, ਜਦੋਂ ਸਾਡੀ ਮਿਹਨਤ ਦੇ ਨਾਲ ਉਹ ਪਰਮਾਤਮਾ ਦੀ ਰਹਿਮਤ ਜੁੜ ਜਾਵੇ ਨਾ, ਤਾਂ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗ ਜਾਂਦੇ ਨੇ। ਇਹ ਕਹਿ ਕੇ ਸੰਤ ਨੇ ਉਹਨੂੰ ਇੱਕ ਕਹਾਣੀ ਸੁਣਾਈ ਕਿ ਕਿਹਾ, ਪੁੱਤਰ ਮੈਂ ਇੱਕ ਤੈਨੂੰ ਕਹਾਣੀ ਸੁਣਾਉਂਦਾ, ਕਹਾਣੀ ਦੇ ਵਿੱਚ ਤੈਨੂੰ ਸਾਰੀਆਂ ਤੇਰੀਆਂ ਗਲਤੀਆਂ ਦਾ ਪਤਾ ਲੱਗ ਜੂਗਾ। ਸੰਤ ਕਹਿੰਦਾ, ਇੱਕ ਰਾਜ ਦੇ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਸ ਰਾਜੇ ਦੇ ਦੋ ਪੁੱਤ ਸਨ। ਉਹਨਾਂ ਦੋਵੇਂ ਪੁੱਤਰਾਂ ਨੂੰ ਬਚਪਨ ਤੋਂ ਹੀ ਗੁਰੂਕੁਲ ਦੇ ਵਿੱਚ ਭੇਜ ਦਿੱਤਾ ਸੀ। ਦੋਵਾਂ ਨੇ ਇੱਕੋ ਜਿਹੀ ਸਿੱਖਿਆ ਦਿੱਤੀ। ਦੋਵੇਂ ਪੁੱਤਰ ਜਵਾਨ ਹੋ ਗਏ, ਦੋਵਾਂ ਨੇ ਸਿੱਖਿਆ ਹਾਸਲ ਕਰ ਲਈ, ਵਿੱਦਿਆ ਵੀ ਸਾਖ ਸਿੱਖ ਲਈ। ਜਦੋਂ ਉਹ ਵਾਪਸ ਰਾਜ ਮਹਿਲ ਦੇ ਵਿੱਚ ਪਹੁੰਚੇ ਤਾਂ ਰਾਜੇ ਨੇ ਮਨ ਦੇ ਵਿੱਚ ਸੋਚਿਆ ਕਿ ਹੁਣ ਮੇਰੇ ਪੁੱਤ ਜਵਾਨ ਹੋ ਗਏ, ਸਿੱਖਿਆ ਵੀ ਇਹਨਾਂ ਨੇ ਗ੍ਰਹਿਣ ਕਰ ਲਈ ਹੈ, ਹੁਣ ਇਹਨਾਂ ਨੂੰ ਰਾਜ ਭਾਗ ਸੰਭਾਲਣ ਦੇ ਯੋਗ ਬਣਾ ਦਿੱਤਾ ਜਾਵੇ। ਪਰ ਰਾਜੇ ਦੇ ਮਨ ਦੇ ਵਿੱਚ ਵਾਰ-ਵਾਰ ਇਹ ਸਵਾਲ ਆਉਂਦਾ ਸੀ ਕਿ ਮੇਰੇ ਕੋਲੋਂ ਕੋਈ ਜਲਦਬਾਜ਼ੀ ਵਿੱਚ, ਭਾਵਨਾ ਦੇ ਵਿੱਚ ਕੋਈ ਗਲਤ ਫੈਸਲਾ ਨਾ ਹੋ ਜਾਵੇ, ਕਿਉਂਕਿ ਅਕਸਰ ਹੀ ਉੱਤਰਾਧਿਕਾਰੀ ਆਪਣੇ ਵੱਡੇ ਪੁੱਤਰ ਨੂੰ ਚੁਣਿਆ ਜਾਂਦਾ ਹੈ। ਪਰ ਰਾਜਾ ਮਨ ਦੇ ਵਿੱਚ ਇਹ ਸੋਚ ਰਿਹਾ ਸੀ ਕਿ ਕਿਤੇ ਇਸ ਪਰੰਪਰਾ ਨੂੰ ਨਿਭਾਉਂਦਿਆਂ ਹੋਇਆਂ ਮੇਰੀ ਪਰਜਾ ਨੂੰ ਕਿਤੇ ਨਾ ਕਿਤੇ ਕੋਈ ਗਲਤ ਰਾਜਾ ਨਾ ਮਿਲ ਜਾਵੇ। ਇਸ ਕਰਕੇ ਰਾਜਾ ਆਪਣੀ ਫਿਕਰ ਚਿੰਤਾ ਦੂਰ ਕਰਨ ਦੇ ਲਈ ਆਪਣੇ ਦੋਵੇਂ ਪੁੱਤਰਾਂ ਦੀ ਪ੍ਰੀਖਿਆ ਲੈਂਦਾ। ਉਹਨੇ ਆਪਣੇ ਪੁੱਤਰਾਂ ਨੂੰ ਕੋਲ ਬੁਲਾਇਆ ਤੇ ਕਿਹਾ, ਦੇਖੋ, ਤੁਸੀਂ ਦੋਵੇਂ ਹੀ ਮੇਰੇ ਸਕੇ ਪੁੱਤਰ, ਦੋਵੇਂ ਹੀ ਮੈਨੂੰ ਬਹੁਤ ਪਿਆਰੇ ਹੋ, ਪਰ ਮੇਰੇ ਪਿਆਰ ਦੇ ਵਿੱਚ, ਭਾਵਨਾ ਦੇ ਵਿੱਚ ਭਿੱਜ ਕੇ ਆਪਣੀ ਪਰਜਾ ਦੇ ਨਾਲ ਕੋਈ ਮੈਂ ਅਨਿਆਏ ਨਹੀਂ ਕਰਨਾ ਚਾਹੁੰਦਾ। ਮੈਂ ਆਪਣੀ ਪਰਜਾ ਨੂੰ ਇੱਕ ਯੋਗ ਉੱਤਰਾਧਿਕਾਰੀ ਦੇਣਾ ਚਾਹੁੰਦਾ ਹੈ ਜੋ ਮੇਰੀ ਪਰਜਾ ਦਾ ਖਿਆਲ ਰੱਖੇ। ਮੈਨੂੰ ਪਤਾ ਹੈ ਕਿ ਤੁਸੀਂ ਇੱਕੋ ਹੀ ਸਕੂਲ ਦੇ ਵਿੱਚ ਪੜ੍ਹੇ ਹੋ, ਇੱਕੋ ਥਾਂ ਤੇ ਸ਼ਸਤਰ ਵਿੱਦਿਆ ਹਾਸਲ ਕੀਤੀ ਹੈ, ਪਰ ਫਿਰ ਵੀ ਮੈਂ ਤੁਹਾਡੀ ਪ੍ਰੀਖਿਆ ਲੈਣਾ ਚਾਹੁੰਦਾ ਹਾਂ। ਇਸ ਤਰੀਕੇ ਦੇ ਨਾਲ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਰਹੇਗੀ, ਮੇਰੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਨਹੀਂ ਰਹੇਗੀ ਅਤੇ ਮੇਰੀ ਪਰਜਾ ਨੂੰ ਇੱਕ ਯੋਗ ਉੱਤਰਾਧਿਕਾਰੀ ਮਿਲ ਜਾਵੇਗਾ। ਕਹਿੰਦੇ ਜਦੋਂ ਰਾਜੇ ਨੇ ਪ੍ਰੀਖਿਆ ਦੀ ਗੱਲ ਕੀਤੀ, ਰਾਜੇ ਦਾ ਛੋਟਾ ਪੁੱਤਰ ਕਹਿਣ ਲੱਗਾ, ਪਿਤਾ ਜੀ, ਇਹਦੇ ਵਿੱਚ ਬਹੁਤਾ ਸੋਚਣ ਵਾਲੀ ਲੋੜ ਨਹੀਂ ਹੈ। ਮੇਰੇ ਵੱਡੇ ਭਰਾ ਦੇ ਵਿੱਚ ਬਹੁਤ ਯੋਗਤਾ ਹੈ ਰਾਜ ਭਾਗ ਸੰਭਾਲਣ ਦੀ। ਜੇਕਰ ਤੁਸੀਂ ਇਹਨਾਂ ਨੂੰ ਰਾਜਾ ਬਣਾ ਦਓਗੇ ਤਾਂ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ। ਤੁਸੀਂ ਬੇਫਿਕਰ ਹੋ ਕੇ ਮੇਰੇ ਭਰਾ ਨੂੰ ਰਾਜ ਭਾਗ ਸੌਂਪ ਸਕਦੇ ਹੋ। ਕਹਿੰਦੇ ਜਦੋਂ ਛੋਟੇ ਭਰਾ ਨੇ ਇਹ ਗੱਲ ਕਹੀ ਤਾਂ ਵੱਡੇ ਨੇ ਮਨ ਵਿੱਚ ਸੋਚਿਆ ਕਿ ਇਹ ਇਹ ਕਿਸ ਤਰ੍ਹਾਂ ਚੰਗਾ ਬਣ ਰਿਹਾ ਹੈ, ਇਸ ਤਰੀਕੇ ਦੇ ਨਾਲ ਰਾਜ ਭਾਗ ਮੈਨੂੰ ਦੇ ਕੇ ਮੇਰੇ ਅਹਿਸਾਨ ਕਰਨਾ ਚਾਹੁੰਦਾ। ਵੱਡਾ ਭਰਾ ਭਰਾ ਨੇ ਛੋਟੇ ਭਰਾ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, ਪਿਤਾ ਜੀ, ਦੇਖ ਲਿਆ ਤੁਸੀਂ, ਇਹ ਮੇਰਾ ਛੋਟਾ ਭਰਾ ਪ੍ਰੀਖਿਆ ਦੇ ਨਾਲ ਦੇਣ ਤੋਂ ਡਰ ਰਿਹਾ ਹੈ। ਇਹਨੂੰ ਪਤਾ ਹੈ ਕਿ ਇਹ ਕਿਸੇ ਵੀ ਤਰ੍ਹਾਂ ਦੀ ਪ੍ਰੀਖਿਆ ਤੋਂ ਮੇਰਾ ਮੁਕਾਬਲਾ ਨਹੀਂ ਕਰ ਸਕਦਾ, ਮੇਰੇ ਤੋਂ ਅੱਗੇ ਵੀ ਨਹੀਂ ਲੰਘ ਸਕਦਾ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਛੋਟੇ ਭਰਾ ਦੇ ਮਨ ਨੂੰ ਵੀ ਬੜੀ ਥੋੜ੍ਹੀ ਜਿਹੀ ਠੇਸ ਪਹੁੰਚੀ। ਉਹਨੇ ਕਿਹਾ ਵੀ ਜੇਕਰ ਇਹ ਗੱਲ ਹੈ ਤਾਂ ਫਿਰ ਮੈਂ ਹਰ ਪ੍ਰੀਖਿਆ ਮੁਕਾਬਲਾ ਕਰਨ ਨੂੰ ਤਿਆਰ ਹਾਂ। ਪਿਤਾ ਜੀ, ਤੁਸੀਂ ਜੋ ਵੀ ਪਰਚਾ ਪਾਉਣਾ ਚਾਹੁੰਦੇ ਹੋ, ਜੋ ਵੀ ਸਾਡੀ ਪ੍ਰੀਖਿਆ ਲੈਣਾ ਚਾਹੁੰਦੇ ਹੋ, ਲੈ ਲਓ। ਪਿਤਾ ਨੂੰ ਨੇ ਦੋਵਾਂ ਹੀ ਪੁੱਤਰਾਂ ਨੂੰ ਕਿਹਾ, ਤੁਹਾਡੀ ਪ੍ਰੀਖਿਆ ਇਹ ਹੋਵੇਗੀ ਕਿ ਜੰਗਲ ਦੇ ਵਿੱਚ ਸੋਨੇ ਦੀ ਚਿੜੀ ਹੈ, ਉਹ ਸੋਨੇ ਦੀ ਚਿੜੀ ਨੂੰ ਫੜ ਕੇ ਤੁਸੀਂ ਮੇਰੇ ਕੋਲ ਲੈ ਕੇ ਆਉਣਾ ਹੈ। ਜਿਹੜਾ ਵੀ ਪੁੱਤਰ ਉਹ ਸੋਨੇ ਦੀ ਚਿੜੀ ਨੂੰ ਪਹਿਲਾਂ ਮੇਰੇ ਕੋਲ ਲੈ ਕੇ ਆਵੇਗਾ, ਉਹੀ ਰਾਜ ਭਾਗ ਪਾਵੇਗਾ, ਉਹਨੂੰ ਹੀ ਮੇਰੇ ਉੱਤਰਾਧਿਕਾਰੀ ਮਿਲੇਗਾ। ਦੋਵਾਂ ਪੁੱਤਰਾਂ ਨੇ ਆਪਣੇ ਪਿਤਾ ਦੀ ਗੱਲ ਨੂੰ ਸੱਤ ਬਚਨ ਕਰਕੇ ਮੰਨ ਲਿਆ। ਕਹਿੰਦੇ ਅਗਲੀ ਹੀ ਸਵੇਰੇ ਦੋਵੇਂ ਹੀ ਪੁੱਤਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜੰਗਲ ਵੱਲ ਨੂੰ ਚੱਲ ਪਏ। ਕਹਿੰਦੇ ਉਹ ਰਾਜੇ ਦੇ ਪੁੱਤਰ ਚੱਲਦਿਆਂ ਚੱਲਦਿਆਂ ਜੰਗਲ ਦੇ ਵਿੱਚ ਪਹੁੰਚ ਗਏ, ਪਰ ਦੋਵੇਂ ਹੀ ਬਹੁਤ ਥੱਕ ਚੁੱਕੇ ਸੀ। ਦੋਵਾਂ ਨੇ ਇੱਕ ਸੰਘਣੇ ਦਰਖਤ ਨੂੰ ਦੇਖਿਆ, ਉਹਦੇ ਹੇਠਾਂ ਆਪਣੇ ਘੋੜੇ ਖੜ੍ਹੇ ਕੀਤੇ ਅਤੇ ਕੁਝ ਆਰਾਮ ਕਰਨ ਦੇ ਲਈ ਬੈਠ ਗਏ। ਜੋ ਵੀ ਘਰ ਤੋਂ ਭੋਜਨ ਪ੍ਰਸਾਦਾ ਲੈ ਕੇ ਆਏ ਸੀ, ਉਹ ਭੋਜਨ ਪ੍ਰਸਾਦਾ ਛਕ ਕੇ ਕੁਝ ਦੇਰ ਆਰਾਮ ਕਰਨ ਦੇ ਲਈ ਉੱਥੇ ਬੈਠੇ ਰਹੇ। ਕਹਿੰਦੇ ਦੋਵੇਂ ਹੀ ਥੱਕ ਥੱਕੇ ਹੋਏ ਸੀ, ਇਸ ਕਰਕੇ ਉਹਨਾਂ ਦੋਵਾਂ ਨੂੰ ਨੀਂਦ ਆ ਗਈ। ਇਸ ਤਰ੍ਹਾਂ ਸ਼ਾਮ ਪੈ ਗਈ। ਸ਼ਾਮ ਨੂੰ ਜਦੋਂ ਛੋਟੇ ਭਰਾ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਕਿ ਮੇਰਾ ਵੱਡਾ ਭਰਾ ਤੇ ਵੱਡੇ ਭਰਾ ਦਾ ਘੋੜਾ ਇੱਥੇ ਨਹੀਂ ਹੈ। ਉਹਦੇ ਮਨ ਵਿੱਚ ਉਹਨੇ ਮਨ ਵਿੱਚ ਸੋਚਿਆ ਵੀ ਮੇਰਾ ਭਰਾ ਕਿੱਥੇ ਚਲਾ ਗਿਆ। ਫਿਰ ਮਨ ਦੇ ਵਿੱਚ ਖਿਆਲ ਆਇਆ ਕਿ ਉਸ ਨੂੰ ਸੋਨੇ ਦੀ ਚਿੜੀ ਮਿਲ ਗਈ ਹੋਵੇਗੀ ਅਤੇ ਉਹ ਰਾਜ ਮਹਿਲ ਵਾਪਸ ਚਲਿਆ ਗਿਆ ਹੋਵੇਗਾ। ਪਰ ਫਿਰ ਦੂਸਰੇ ਪਲ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਕਿਵੇਂ ਹੋ ਸਕਦਾ ਉਹ ਸੋਨੇ ਦੀ ਚਿੜੀ ਦੀ ਭਾਲ ਦੇ ਵਿੱਚ ਜੰਗਲ ਦੇ ਵਿੱਚ ਹੀ ਹੋਵੇ, ਇਸ ਕਰਕੇ ਮੈਨੂੰ ਵੀ ਸੋਨੇ ਦੀ ਚਿੜੀ ਅਤੇ ਆਪਣੇ ਭਰਾ ਦੀ ਭਾਲ ਕਰਨੀ ਚਾਹੀਦੀ ਹੈ, ਕਿਤੇ ਮੇਰਾ ਭਰਾ ਕਿਸੇ ਮੁਸੀਬਤ ਵਿੱਚ ਨਾ ਫਸ ਜਾਵੇ। ਕਹਿੰਦੇ ਇਹੀ ਸੋਚ ਕੇ ਉਹ ਛੋਟਾ ਭਰਾ ਵੀ ਆਪਣੇ ਘੋੜੇ ਤੇ ਸਵਾਰ ਹੋ ਕੇ ਜੰਗਲ ਵਿੱਚ ਤੁਰ ਪਿਆ।
ਕਹਿੰਦੇ ਜੇ ਥੋੜ੍ਹੀ ਦੂਰ ਗਿਆ ਤਾਂ ਉਹਨੂੰ ਇੱਕ ਬਜ਼ੁਰਗ ਬਾਬਾ ਮਿਲਿਆ। ਉਹ ਬਜ਼ੁਰਗ ਬਾਬਾ ਜੀ ਕਹਿਣ ਲੱਗੇ, ਪੁੱਤ, ਮੈਨੂੰ ਬਹੁਤ ਪਿਆਸ ਲੱਗੀ ਹੈ, ਤੇਰਾ ਬਹੁਤ ਭਲਾ ਹੋਵੇਗਾ ਜੇਕਰ ਤੂੰ ਮੈਨੂੰ ਪਾਣੀ ਪਿਲਾ ਦੇਵੇਂ। ਕਹਿੰਦੇ ਉਹ ਰਾਜੇ ਦੇ ਛੋਟੇ ਪੁੱਤਰ ਨੇ ਉਸੇ ਵੇਲੇ ਹੀ ਬਜ਼ੁਰਗ ਦੀ ਮਦਦ ਕੀਤੀ ਤੇ ਬਜ਼ੁਰਗ ਨੂੰ ਪੁੱਛਿਆ, ਬਜ਼ੁਰਗੋ, ਤੁਸੀਂ ਕੌਣ ਹੋ ਅਤੇ ਇਸ ਵਕਤ ਇੱਥੇ ਕੀ ਕਰ ਰਹੇ ਹੋ? ਤਾਂ ਉਹ ਬਜ਼ੁਰਗ ਨੇ ਕਿਹਾ, ਪੁੱਤਰ, ਮੇਰਾ ਕੋਈ ਧੀ ਪੁੱਤ ਨਹੀਂ, ਮੈਂ ਅਤੇ ਮੇਰੀ ਪਤਨੀ ਇੱਥੇ ਨੇੜੇ ਇੱਕ ਪਿੰਡ ਵਿੱਚ ਰਹਿੰਦੇ ਹਾਂ। ਆਪਣਾ ਗੁਜ਼ਰ ਬਸਰ ਕਰਨ ਦੇ ਲਈ ਮੈਨੂੰ ਲੱਕੜਾਂ ਕੱਟ ਕੇ ਗੁਜ਼ਾਰਾ ਕਰਨਾ ਪੈਂਦਾ ਹੈ। ਮੈਂ ਰੋਜ਼ ਇਸ ਜੰਗਲ ਦੇ ਵਿੱਚ ਲੱਕੜਾਂ ਕੱਟ ਕੇ ਲੈ ਜਾਂਦਾ ਹਾਂ, ਘਰੋਂ ਰੋਜ਼ਾਨਾ ਹੀ ਭੋਜਨ ਲੈ ਕੇ ਆਉਂਦਾ ਹਾਂ, ਪਾਣੀ ਲੈ ਕੇ ਆਉਂਦਾ ਹਾਂ, ਪਰ ਅੱਜ ਕਿਸੇ ਜਾਨਵਰ ਨੇ ਮੇਰਾ ਭੋਜਨ ਪ੍ਰਸਾਦਾ ਖਾ ਲਿਆ, ਮੇਰਾ ਪਾਣੀ ਡੋਲ੍ਹ ਦਿੱਤਾ ਹੈ। ਇਸ ਕਰਕੇ ਮੈਨੂੰ ਬਹੁਤ ਭੁੱਖ ਪਿਆਸ ਲੱਗੀ ਹੈ। ਤੇਰਾ ਬੜਾ ਹੀ ਭਲਾ ਹੋਵੇਗਾ ਜੇਕਰ ਤੂੰ ਮੈਨੂੰ ਪੀਣ ਨੂੰ ਪਾਣੀ ਦੇਵੇਂ। ਤੇ ਕਹਿੰਦੇ ਰਾਜੇ ਦਾ ਛੋਟਾ ਪੁੱਤਰ ਕਹਿਣ ਲੱਗਾ, ਬਜ਼ੁਰਗੋ, ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ, ਪਰ ਤੁਸੀਂ ਮੈਨੂੰ ਥੋੜ੍ਹਾ ਜਿਹਾ ਇਹ ਦੱਸੋ ਕਿ ਮੈਨੂੰ ਕਿਸ ਪਾਸੇ ਤੋਂ ਪਾਣੀ ਮਿਲ ਸਕਦਾ ਹੈ, ਕਿਉਂਕਿ ਮੈਂ ਕਦੇ ਵੀ ਇਸ ਜੰਗਲ ਦੇ ਵਿੱਚ ਨਹੀਂ ਆਇਆ। ਜੇਕਰ ਤੁਹਾਨੂੰ ਕੁਝ ਪਤਾ ਹੈ ਤਾਂ ਮੈਨੂੰ ਦੱਸ ਦਿਓ। ਇਸ ਪਾਸੇ ਤੂੰ ਇਸ ਪਾਸੇ ਨੂੰ ਜਾ, ਇਸ ਪਾਸੇ ਇੱਕ ਤਲਾਅ ਹੈ, ਉੱਥੋਂ ਪਾਣੀ ਮਿਲ ਜਾਵੇਗਾ। ਕਹਿੰਦੇ ਰਾਜੇ ਦਾ ਪੁੱਤਰ ਜਲਦੀ ਦੇ ਨਾਲ ਤਲਾਅ ਦੇ ਵਿੱਚ ਇੱਕ ਪਾਣੀ ਦੀ ਮਸ਼ਕ ਭਰ ਕੇ ਲੈ ਕੇ ਆਇਆ, ਬਜ਼ੁਰਗ ਨੂੰ ਪਾਣੀ ਪਿਲਾਇਆ ਅਤੇ ਬਜ਼ੁਰਗ ਨੂੰ ਕਿਹਾ, ਬਜ਼ੁਰਗੋ, ਰਾਤ ਪੈਣ ਵਾਲੀ ਹੈ, ਇਸ ਕਰਕੇ ਮੈਂ ਖੁਦ ਤੁਹਾਨੂੰ ਤੁਹਾਡੇ ਘਰ ਛੱਡ ਕੇ ਆਵਾਂਗਾ। ਕਹਿੰਦੇ ਉਹ ਰਾਜੇ ਦੇ ਪੁੱਤਰ ਨੇ ਬਜ਼ੁਰਗ ਨੂੰ ਘੋੜੇ ਤੇ ਬਿਠਾ ਲਿਆ, ਉਹਦੀਆਂ ਜੋ ਵੀ ਥੋੜ੍ਹੀਆਂ ਜਿਹੀਆਂ ਲੱਕੜਾਂ ਸਨ ਉਹ ਵੀ ਲੈ ਨਾਲ ਲੈ ਲਈਆਂ, ਤਾਂ ਬਜ਼ੁਰਗ ਦੇ ਦੱਸਣ ਅਨੁਸਾਰ ਉਹਦੇ ਘਰ ਨੂੰ ਤੁਰ ਪਏ। ਬਜ਼ੁਰਗ ਦਾ ਘਰ ਕਾਫੀ ਦੂਰ ਸੀ, ਕਾਫੀ ਰਾਤ ਪੈ ਗਈ, ਪਰ ਜਦੋਂ ਬਜ਼ੁਰਗ ਦੇ ਘਰ ਪਹੁੰਚੇ, ਉਹ ਬਜ਼ੁਰਗ ਨੇ ਕਿਹਾ, ਪੁੱਤਰ, ਰਾਤ ਦਾ ਸਮਾਂ ਹੈ, ਤੂੰ ਇੱਥੇ ਠਹਿਰ ਜਾ। ਉਸ ਬਜ਼ੁਰਗ ਨੇ ਰਾਜੇ ਦੇ ਪੁੱਤਰ ਨੂੰ ਭੋਜਨ ਪ੍ਰਸਾਦਾ ਛਕਾਇਆ ਤੇ ਉਸ ਬਾਰੇ ਪੁੱਛਿਆ ਵੀ ਤੂੰ ਕੌਣ ਹੈ ਤੇ ਤੂੰ ਜੰਗਲ ਦੇ ਵਿੱਚ ਕੀ ਕਰ ਰਿਹਾ ਹੈ? ਕਹਿੰਦੇ ਰਾਜੇ ਨੇ ਪੁੱਤਰ ਨੇ ਸਾਰੀ ਗੱਲਬਾਤ ਦੱਸੀ, ਬਜ਼ੁਰਗ, ਮੈਂ ਰਾਜੇ ਦਾ ਛੋਟਾ ਪੁੱਤਰ ਹਾਂ ਅਤੇ ਰਾਜੇ ਨੇ ਇਸ ਤਰੀਕੇ ਦੇ ਨਾਲ ਮੇਰੀ ਪ੍ਰੀਖਿਆ ਸਾਡੀ ਪ੍ਰੀਖਿਆ ਰੱਖੀ ਹੈ। ਅਸੀਂ ਸੋਨੇ ਦੀ ਚਿੜੀ ਨੂੰ ਲੱਭ ਰਹੇ ਹਾਂ, ਤੁਸੀਂ ਤਾਂ ਇਸ ਜੰਗਲ ਦੇ ਵਿੱਚ ਰੋਜ਼ਾਨਾ ਜਾਂਦੇ ਹੋ, ਕੀ ਤੁਹਾਨੂੰ ਪਤਾ ਹੈ ਕਿ ਜੰਗਲ ਦੇ ਵਿੱਚ ਕੋਈ ਸੋਨੇ ਦੀ ਚਿੜੀ ਹੈ ਤਾਂ ਕਿਸ ਪਾਸੇ ਹੈ? ਜੇ ਤੁਸੀਂ ਮੇਰੀ ਮਦਦ ਕਰ ਸਕਦੇ ਹੋ ਤਾਂ। ਕਹਿੰਦੇ ਉਹ ਬਜ਼ੁਰਗ ਨੇ ਕਿਹਾ, ਪੁੱਤਰੋ, ਸੋਨੇ ਦੀ ਚਿੜੀ ਨੂੰ ਅਕਸਰ ਹੀ ਇਸ ਜੰਗਲ ਦੇ ਵਿੱਚ ਉੜਦੇ ਹੋਏ ਦੇਖਿਆ, ਪਰ ਉਹ ਕਿਸੇ ਦੇ ਹੱਥ ਨਹੀਂ ਆਉਂਦੀ, ਪਰ ਹਾਂ, ਮੈਂ ਤੈਨੂੰ ਇਹ ਦੱਸ ਸਕਦਾ ਕਿ ਉਹਦੀ ਜ਼ਿਆਦਾ ਉਡਾਨ ਕਿਸ ਪਾਸੇ ਨੂੰ ਹੁੰਦੀ ਹੈ। ਬਜ਼ੁਰਗ ਨੇ ਉਸ ਲੜਕੇ ਦੀ ਸਹਾਇਤਾ ਕੀਤੀ, ਉਹਨੂੰ ਚਿੜੀ ਬਾਰੇ ਦੱਸਿਆ। ਕਹਿੰਦੇ ਜਦੋਂ ਇਹ ਸਵੇਰ ਹੋਈ ਤਾਂ ਉਹ ਲੜਕਾ ਫਿਰ ਜੰਗਲ ਵੱਲ ਤੁਰ ਪਿਆ। ਉਹ ਚਿੜੀ ਦੀ ਭਾਲ ਦੇ ਵਿੱਚ ਇੱਧਰ ਉੱਧਰ। ਬਜ਼ੁਰਗ ਵੀ ਅੱਜ ਜੰਗਲ ਦੇ ਵਿੱਚ ਦੂਸਰੇ ਪਾਸੇ ਲੱਕੜਾਂ ਦੀ ਕਟਾਈ ਕਰਨ ਗਿਆ। ਹੁਣ ਇਹਨੂੰ ਉਹ ਰਾਜੇ ਦਾ ਵੱਡਾ ਪੁੱਤਰ ਮਿਲਿਆ। ਜਿਵੇਂ ਕੱਲ੍ਹ ਛੋਟੇ ਪੁੱਤਰ ਤੋਂ ਮੰਗ ਮਦਦ ਮੰਗੀ ਸੀ, ਅੱਜ ਵੱਡੇ ਪੁੱਤਰ ਤੋਂ ਮਦਦ ਮੰਗੀ। ਕਿਹਾ ਕਿ ਤੈਨੂੰ ਮੈਨੂੰ ਬਹੁਤ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਪਾਣੀ ਦੀ ਘੁੱਟ ਪਿਲਾ ਦਿਓ। ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਮੈਂ ਬਜ਼ੁਰਗ ਦੀ ਮਦਦ ਕਰਨ ਲੱਗ ਗਿਆ, ਮੈਨੂੰ ਨਹੀਂ ਪਤਾ ਇਸ ਜੰਗਲ ਦੇ ਵਿੱਚ ਪਾਣੀ ਕਿੱਥੇ ਹੈ, ਪਾਣੀ ਲੱਭਣ ਲੱਭਣ ਗਿਆ ਤਾਂ ਚਿੜੀ ਕੌਣ ਲੱਭੇਗਾ? ਕਿਤੇ ਇਹ ਨਾ ਹੋਵੇ ਵੀ ਮੇਰਾ ਛੋਟਾ ਭਰਾ ਚਿੜੀ ਨੂੰ ਲੱਭ ਲਏ, ਪਿਤਾ ਜੀ ਕੋਲ ਪਹੁੰਚ ਜਾਵੇ ਅਤੇ ਸਾਰੇ ਰਾਜ ਭਾਗ ਦਾ ਮਾਲਕ ਬਣ ਜਾਵੇ। ਇਸ ਕਰਕੇ ਉਹ ਲੜਕੇ ਨੇ ਮਨ ਵਿੱਚ ਸੋਚਿਆ ਕਿ ਨਹੀਂ, ਇਹ ਬਜ਼ੁਰਗ ਆਪਣੀ ਮਦਦ ਖੁਦ ਕਰ ਲਵੇਗਾ। ਉਹਨੇ ਬਜ਼ੁਰਗ ਨੂੰ ਕਿਹਾ, ਬਜ਼ੁਰਗੋ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ, ਪਰ ਮੈਂ ਖੁਦ ਬੜੇ ਜ਼ਰੂਰੀ ਕੰਮ ਦੇ ਲਈ ਨਿਕਲਿਆ ਹਾਂ, ਇਸ ਕਰਕੇ ਮੈਨੂੰ ਮਾਫ ਕਰੋ, ਤੁਸੀਂ ਆਪਣਾ ਹੀਲਾ ਵਸੀਲਾ ਆਪੇ ਕਰ ਲਓ। ਇਹ ਕਹਿ ਕੇ ਉਹ ਰਾਜੇ ਦਾ ਵੱਡਾ ਪੁੱਤਰ ਉਥੋਂ ਤੁਰ ਪਿਆ। ਕਹਿੰਦੇ ਅੱਗੇ ਗਏ ਤਾਂ ਇੱਕ ਬਜ਼ੁਰਗ ਮਾਂ ਰਸਤੇ ਵਿੱਚ ਮਿਲੀ। ਉਹ ਕਹਿਣ ਲੱਗੀ, ਪੁੱਤਰ, ਮੈਨੂੰ ਬਹੁਤ ਭੁੱਖ ਲੱਗੀ ਹੈ, ਜੇਕਰ ਤੂੰ ਮੈਨੂੰ ਇਹ ਫਲਾਂ ਦੇ ਦਰਖਤ ਨਾਲੋਂ ਕੁਝ ਫਲ ਤੋੜ ਕੇ ਦੇਵੇਂ ਤਾਂ ਤੇਰਾ ਬਹੁਤ ਭਲਾ ਹੋਵੇ। ਪਰ ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਉਹਦੀ ਵੀ ਮਦਦ ਨਾ ਕੀਤੀ। ਮਨ ਵਿੱਚ ਫਿਰ ਉਹੀ ਗੱਲ ਸੋਚ ਕੇ ਕਿ ਬਜ਼ੁਰਗ ਮਾਈ ਦੀ ਮਦਦ ਕਰਨ ਲੱਗ ਗਿਆ ਤਾਂ ਕਿਤੇ ਮੇਰਾ ਛੋਟਾ ਭਰਾ ਪਹਿਲਾਂ ਉਹ ਚਿੜੀ ਤੱਕ ਨਾ ਪਹੁੰਚ ਜਾਵੇ। ਇਹੀ ਸੋਚ ਕੇ ਉਹ ਬਜ਼ੁਰਗ ਮਾਈ ਨੂੰ ਭੁੱਖੀ ਛੱਡ ਕੇ ਉਹ ਚਲਿਆ ਗਿਆ। ਉੱਥੇ ਛੋਟਾ ਪੁੱਤਰ ਆਇਆ। ਛੋਟੇ ਪੁੱਤਰ ਨੂੰ ਵੀ ਬਜ਼ੁਰਗ ਮਾਈ ਨੇ ਉਹੀ ਗੱਲ ਕਹੀ ਤਾਂ ਛੋਟੇ ਪੁੱਤਰ ਨੇ ਝੱਟ ਮਾਈ ਦੀ ਮਦਦ ਕਰ ਦਿੱਤੀ। ਉੱਥੇ ਕੁਝ ਫਲਾਂ ਦੇ ਦਰਖਤ ਸਨ, ਉਹਨਾਂ ਤੋਂ ਫਲ ਲਾਹ ਕੇ ਉਸ ਬਜ਼ੁਰਗ ਮਾਈ ਨੂੰ ਦੇ ਦਿੱਤੇ। ਬਜ਼ੁਰਗ ਮਾਈ ਨੇ ਬਹੁਤ ਅਸੀਸਾਂ ਦਿੱਤੀਆਂ, ਕਿਹਾ, ਪੁੱਤ, ਤੇਰੀ ਮੰਜ਼ਿਲ, ਤੇਰਾ ਮਕਸਦ ਪਰਮਾਤਮਾ ਤੈਨੂੰ ਜ਼ਰੂਰ ਕਾਮਯਾਬ ਕਰੇਗਾ। ਭਾਵ ਕਿ ਤੈਨੂੰ ਉਹਨੂੰ ਉਸਨੂੰ ਢੇਰ ਸਾਰੀਆਂ ਦੁਆਵਾਂ ਦਿੱਤੀਆਂ, ਉਹ ਛੋਟੇ ਪੁੱਤਰ ਨੂੰ ਦਿੱਤੀਆਂ। ਹੁਣ ਪੁੱਤਰ ਵੀ ਅੱਗੇ ਵੱਧ ਗਿਆ। ਵੱਡਾ ਪੁੱਤਰ ਅੱਗੇ ਗਿਆ, ਅੱਗੇ ਅੱਗੇ ਸੀ। ਹੁਣ ਰਸਤੇ ਦੇ ਵਿੱਚ ਵੱਡੇ ਪੁੱਤਰ ਨੇ ਇੱਕ ਸੰਤ ਫਕੀਰ ਮਿਲਿਆ ਜੋ ਬੜਾ ਹੀ ਦਰਦ ਦੇ ਵਿੱਚ ਸੀ। ਉਹ ਫਕੀਰ ਨੇ ਰਾਜੇ ਦੇ ਇਸ ਵੱਡੇ ਪੁੱਤਰ ਨੂੰ ਆਪਣੇ ਵੱਲ ਆਉਂਦੇ ਵੇਖਿਆ, ਕਿਹਾ, ਨੌਜਵਾਨ, ਮੇਰੀ ਮਦਦ ਕਰ, ਮੈਨੂੰ ਹੁਣੇ ਸੱਪ ਨੇ ਡੰਗ ਮਾਰ ਦਿੱਤਾ ਹੈ, ਮੇਰੀ ਜਾਨ ਬਚਾ ਲਓ। ਇੱਥੇ ਕੁਝ ਦੂਰੀ ਤੇ ਇੱਕ ਐਸੀ ਜੜੀ ਬੂਟੀ ਹੈ, ਜੇਕਰ ਉਹ ਤੂੰ ਮੈਨੂੰ ਲਿਆ ਦੇ ਤਾਂ ਜਿਹੜੇ ਸੱਪ ਦਾ ਡੰਗ ਆ ਉਸ ਦੇ ਨਾਲ ਉਹ ਸਾਰੀ ਜ਼ਹਿਰ ਨਿਕਲ ਜਾਵੇਗੀ, ਮੇਰੀ ਜਾਨ ਬਚ ਜਾਵੇਗੀ। ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਮੈਂ ਸੰਤ ਦੀ ਮਦਦ ਕਰਨ ਲੱਗਾ ਤਾਂ ਮੇਰਾ ਇੱਥੇ ਨੁਕਸਾਨ ਹੋ ਸਕਦਾ ਹੈ। ਵੈਸੇ ਹੀ ਇਹ ਸੰਤ ਫਕੀਰ ਫਕੀਰ ਕਾਫੀ ਬਜ਼ੁਰਗ ਹੋ ਚੁੱਕਾ ਹੈ, ਜੇਕਰ ਇਹ ਮਰ ਵੀ ਜਾਵੇਗਾ ਤਾਂ ਵੀ ਕੋਈ ਗੱਲ ਨਹੀਂ। ਸੰਤ ਫਕੀਰ ਜੀ ਦਰਦ ਦੇ ਨਾਲ ਤੜਫ ਰਿਹਾ ਦੇਖ ਕੇ, ਅਣਦੇਖਾ ਕਰਕੇ ਉਹ ਆਪਣੇ ਕੰਮ ਲਈ ਅੱਗੇ ਚਲਿਆ ਗਿਆ। ਇੱਧਰ ਛੋਟਾ ਪੁੱਤਰ ਆਇਆ। ਛੋਟੇ ਪੁੱਤਰ ਨੇ ਜਦ ਸੰਤ ਫਕੀਰ ਨੂੰ ਦੇਖਿਆ ਤਾਂ ਉਹ ਖੁਦ ਹੀ ਭੱਜਾ ਭੱਜਾ ਉਹਨਾਂ ਵੱਲ ਆਇਆ ਤੇ ਕਹਿਣ ਲੱਗਾ, ਸੰਤ ਜੀ, ਤੁਹਾਨੂੰ ਕੀ ਹੋਇਆ? ਤਾਂ ਉਹਨਾਂ ਨੇ ਸਾਰੀ ਗੱਲਬਾਤ ਉਸ ਨੂੰ ਦੱਸ ਦਿੱਤੀ ਕਿ ਮੈਨੂੰ ਜ਼ਹਿਰੀਲੇ ਸੱਪ ਨੇ ਡੰਗ ਮਾਰਿਆ ਤੇ ਉਸ ਦੇ ਰਾਜੇ ਦੇ ਛੋਟੇ ਪੁੱਤਰ ਨੇ ਸੰਤ ਨੂੰ ਸੰਤ ਕੋਲ, ਵੈਦ ਹਕੀਮ ਕੋਲ ਲੈ ਕੇ ਜਾਂਦਾ ਤੇ ਉਸ ਦਾ ਇਲਾਜ ਕਰਵਾਉਂਦਾ। ਸੰਤ ਫਕੀਰ ਨੇ ਕਿਹਾ, ਨਹੀਂ ਪੁੱਤਰ, ਇਸ ਸੱਪ ਦੇ ਜ਼ਹਿਰ ਨਾਲ ਵੈਦ ਹਕੀਮ ਬਾਹਰ ਨਹੀਂ ਕੱਢ ਸਕਦਾ, ਮੇਰੇ ਇਲਾਜ ਨਹੀਂ ਕਰ ਸਕਦਾ, ਪਰ ਜੰਗਲ ਦੇ ਵਿੱਚ ਇੱਕ ਐਸੀ ਜੜੀ ਬੂਟੀ ਹੈ ਜਿਹੜੀ ਮੈਨੂੰ ਇਹ ਵੈਦ ਹਕੀਮ ਦੇ ਇਲਾਜ ਦੇ ਨਾਲ ਨਾਲ ਉਹ ਜੜੀ ਬੂਟੀ ਮਿਲ ਜਾਵੇ ਤਾਂ ਮੈਂ ਬਚ ਸਕਦਾ ਹਾਂ। ਰਾਜੇ ਦੇ ਪੁੱਤਰ ਨੇ ਉਹ ਜੜੀ ਬੂਟੀ ਲੈ ਕੇ ਆਇਆ ਤੇ ਉਹ ਸੰਤ ਫਕੀਰ ਨੂੰ ਦਿੰਦਾ ਤੇ ਸੰਤ ਦੀ ਜਾਨ ਬਚ ਜਾਂਦੀ ਹੈ। ਇਸ ਤਰ੍ਹਾਂ ਸੰਤ ਦੀ ਜਦੋਂ ਜਾਨ ਬਚ ਜਾਂਦੀ ਹੈ ਤਾਂ ਸੰਤ ਉਸ ਨੂੰ ਬਹੁਤ ਸਾਰੀਆਂ ਦੁਆਵਾਂ ਦਿੰਦਾ। ਤੈਨੂੰ ਪਰਮਾਤਮਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰੱਖੇ, ਤੇਰੀ ਹਰ ਇੱਛਾ ਪੂਰੀ ਕਰੇ, ਹਰ ਸੁਪਨਾ ਪੂਰੀ ਕਰੇ, ਤੇ ਜਿਹੜੀ ਮੰਜ਼ਿਲ ਤੇ ਤੂੰ ਜਾ ਰਿਹਾ ਉਸ ਦੇ ਵਿੱਚ ਤੈਨੂੰ ਪਰਮਾਤਮਾ ਸਫਲਤਾ ਦੇਵੇ। ਸੰਤ ਜੀ ਨੇ ਜਦੋਂ ਉਸ ਲੜਕੇ ਨੂੰ ਸਾਰੀਆਂ ਦੁਆਵਾਂ ਦਿੱਤੀਆਂ, ਅਸੀਸਾਂ ਦਿੱਤੀਆਂ, ਉਹ ਲੜਕਾ ਸੰਤ ਦੀਆਂ ਦੁਆਵਾਂ ਅਸੀਸਾਂ ਲੈ ਕੇ ਆਪਣੀ ਮੰਜ਼ਿਲ ਵੱਲ ਤੁਰ ਪਿਆ। ਉਹ ਚਿੜੀ ਦੀ ਭਾਲ ਵੱਲ ਤੁਰ ਪਿਆ। ਕਹਿੰਦੇ ਹੁਣ ਦੋਵੇਂ ਭਰਾ ਇੱਕ ਇੱਕੋ ਹੀ ਰਸਤੇ ਸਨ। ਵੱਡਾ ਭਰਾ ਅੱਗੇ ਸੀ ਤੇ ਛੋਟਾ ਭਰਾ ਛੋਟੇ ਸੀ ਪਿੱਛੇ ਸੀ। ਸੋਨੇ ਦੀ ਚਿੜੀ ਲੱਭ ਰਹੇ ਸਨ। ਸੋਨੇ ਦੀ ਚਿੜੀ ਇੱਕ ਗੁਫਾ ਦੇ ਬਾਹਰ ਉਹ ਸੋਨੇ ਦੀ ਚਿੜੀ ਬੈਠੀ ਸੀ ਤੇ ਉਸ ਗੁਫਾ ਦੇ ਵਿੱਚੋਂ ਬਹੁਤ ਤੇਜ਼ੀ ਦੇ ਨਾਲ ਰੋਸ਼ਨੀ ਬਾਹਰ ਆ ਰਹੀ ਸੀ। ਕਹਿੰਦੇ ਰਾਜ ਦੇ ਵੱਡੇ ਪੁੱਤਰ ਨੇ ਜਲਦੀ ਦੇ ਨਾਲ ਚਿੜੀ ਵੱਲ ਕਦਮ ਵਧਾਏ ਤੇ ਚਿੜੀ ਨੂੰ ਫੜਨ ਦੀ ਕੋਸ਼ਿਸ਼ ਕੀਤੀ।
ਚਿੜੀ ਨੇ ਕਿਹਾ, ਆਓ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ, ਮੈਨੂੰ ਪਤਾ ਸੀ ਕਿ ਤੁਸੀਂ ਮੇਰੇ ਤੱਕ ਜ਼ਰੂਰ ਆਓਗੇ। ਰਾਜੇ ਦੇ ਪੁੱਤਰ ਨੇ ਕਿਹਾ ਵੀ ਜੇਕਰ ਤੁਹਾਨੂੰ ਇਸ ਗੱਲ ਦਾ ਪਤਾ ਸੀ, ਫਿਰ ਤੁਸੀਂ ਮੇਰੇ ਨਾਲ ਚੱਲੋ, ਤੁਹਾਡੇ ਕਰਕੇ ਮੈਨੂੰ ਰਾਜ ਭਾਗ ਮਿਲਣਾ ਹੈ। ਉਹ ਚਿੜੀ ਕਹਿਣ ਲੱਗੀ, ਮੈਂ ਜ਼ਰੂਰ ਤੁਹਾਡੇ ਨਾਲ ਜਾਵਾਂਗੀ, ਪਰ ਪਹਿਲਾਂ ਮੈਨੂੰ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਚਿੜੀ ਨੇ ਇਸ ਗੁਫਾ ਬਾਰੇ ਦੱਸਦੇ ਹੋਏ ਕਿਹਾ ਕਿ ਇਹ ਗੁਫਾ ਦੇ ਅੰਦਰ ਬਹੁਤ ਸਾਰਾ ਸੋਨਾ, ਚਾਂਦੀ, ਹੀਰੇ ਨੇ। ਜੇਕਰ ਤੁਸੀਂ ਮੇਰੇ ਨਾਲ ਇਹ ਸੋਨਾ, ਚਾਂਦੀ, ਹੀਰੇ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਗੁਫਾ ਦੇ ਅੰਦਰ ਜਾ ਕੇ ਸਭ ਕੁਝ ਪ੍ਰਾਪਤ ਕਰ ਸਕਦੇ ਹੋ, ਇਹ ਸਾਰੇ ਸੋਨੇ ਚਾਂਦੀ ਦੇ ਮਾਲਕ ਬਣ ਸਕਦੇ ਹੋ। ਜਦ ਸੋਨੇ, ਚਾਂਦੀ, ਹੀਰਿਆਂ ਬਾਰੇ ਸੁਣਿਆ ਤਾਂ ਰਾਜੇ ਦੇ ਪੁੱਤਰ ਦੇ ਮਨ ਦੇ ਵਿੱਚ ਲਾਲਚ ਆ ਗਿਆ। ਉਹਨੇ ਕਿਹਾ ਵੀ ਚਲੋ ਰਾਜ ਭਾਗ ਵੀ ਮਿਲੇਗਾ ਤੇ ਸੋਨਾ ਚਾਂਦੀ ਵੀ ਮਿਲ ਜਾਣਾ, ਹੋਰ ਕੀ ਚਾਹੀਦਾ। ਉਹ ਲੜਕਾ ਜਲਦੀ ਦੇ ਨਾਲ ਗੁਫਾ ਦੇ ਅੰਦਰ ਜਾਂਦਾ ਤੇ ਦੇਖ ਕੇ ਹੈਰਾਨ ਹੋ ਗਿਆ ਕਿ ਇੰਨਾ ਸੋਨਾ, ਚਾਂਦੀ, ਹੀਰੇ, ਉਹ ਆਪਣਾ ਰਾਜ ਭਾਗ ਖੜਾ ਕਰ ਸਕਦਾ। ਉਹਦੇ ਮਨ ਦੇ ਵਿੱਚ ਉਹਨੇ ਮਨ ਦੇ ਵਿੱਚ ਸੋਚਿਆ ਕਿ ਮੈਨੂੰ ਆਪਣੇ ਪਿਤਾ ਜੀ ਦੇ ਰਾਜ ਭਾਗ ਦੀ ਕੀ ਲੋੜ ਹੈ, ਮੈਂ ਤਾਂ ਆਪਣੀ ਸਲਤਨਤ ਖੜੀ ਕਰ ਸਕਦਾ। ਕਹਿੰਦੇ ਇਹੀ ਸੋਚ ਕੇ ਉਹ ਲੜਕੇ ਨੇ ਜਦ ਇੱਕ ਹੀਰੇ ਨੂੰ ਹੱਥ ਪਾਇਆ ਤਾਂ ਉਹ ਹੀਰੇ, ਮੋਤੀ, ਜਵਾਹਰਤ, ਸੋਨਾ, ਚਾਂਦੀ ਕੁਝ ਮਿੱਟੀ ਹੋ ਗਏ। ਉਹ ਲੜਕਾ ਇਹ ਦੇਖ ਕੇ ਹੈਰਾਨ ਹੋਇਆ। ਉਹਨੇ ਚਿੜੀ ਨੂੰ ਕਿਹਾ, ਚਿੜੀਏ, ਕੀ ਹੋਇਆ? ਤਾਂ ਕਹਿੰਦੇ ਉਹ ਚਿੜੀ ਨੇ ਰਾਜੇ ਦੇ ਪੁੱਤਰ ਨੂੰ ਕਿਹਾ, ਦੇਖ ਭਾਈ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ, ਇਹ ਸਭ ਕੁਝ ਤੇਰਾ ਹੋ ਸਕਦਾ, ਪਰ ਤੇਰੇ ਇਸ ਕਰਕੇ ਨਹੀਂ ਹੋਇਆ ਕਿਉਂਕਿ ਤੂੰ ਨੇਕ ਦਿਲ ਇਨਸਾਨ ਨਹੀਂ ਹੈ। ਮੇਰੇ ਮਨ ਵਿੱਚ ਕਿਸੇ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਨਹੀਂ ਹੈ। ਉਹ ਸੋਨੇ ਦੀ ਚਿੜੀ ਨੇ ਕਿਹਾ, ਤੂੰ ਆਪਣੀ ਪ੍ਰੀਖਿਆ ਦੇ ਵਿੱਚੋਂ ਫੇਲ ਹੋ ਗਿਆ। ਅਸਲ ਪ੍ਰੀਖਿਆ ਤੇਰੀ ਰਸਤੇ ਦੇ ਵਿੱਚ ਸੀ। ਤੈਨੂੰ ਰਸਤੇ ਵਿੱਚ ਕਿੰਨੇ ਲੋੜਵੰਦ ਇਨਸਾਨ ਮਿਲੇ, ਪਰ ਤੂੰ ਕਿਸੇ ਦੀ ਮਦਦ ਨਹੀਂ ਕੀਤੀ। ਤੈਨੂੰ ਸਿਰਫ ਆਪਣੀ ਮੰਜ਼ਿਲ ਤੱਕ ਪਹੁੰਚਣ ਦੀ ਪਈ ਸੀ। ਤੂੰ ਸਭ ਤੋਂ ਮੂੰਹ ਫੇਰ ਕੇ ਆਪਣੀ ਮੰਜ਼ਿਲ ਤੱਕ ਜਾ ਰਿਹਾ ਸੀ। ਇਹ ਇਹ ਸਭ ਚੀਜ਼ਾਂ ਤੇਰੇ ਹੱਥ ਮਿੱਟੀ ਲਾਉਂਦਿਆਂ ਹੀ ਮਿੱਟੀ ਹੋ ਗਈਆਂ। ਤੂੰ ਇੱਕ ਪੱਥਰ ਦਿਲ ਇਨਸਾਨ ਆ। ਕਹਿੰਦੇ ਚਿੜੀ ਨੇ ਇਹਨੂੰ ਪੱਥਰ ਦਿਲ ਇਨਸਾਨ ਕਿਹਾ ਤਾਂ ਉਹ ਲੜਕਾ ਪੱਥਰ ਦਾ ਹੋ ਗਿਆ। ਉਨੀ ਦੇਰ ਤੱਕ ਕਹਿੰਦੇ ਰਾਜੇ ਦਾ ਛੋਟਾ ਪੁੱਤਰ ਆ ਗਿਆ। ਚਿੜੀ ਦੇ ਨਾਲ ਭਾਲ ਕਰਦਿਆਂ ਕਰਦਿਆਂ ਉੱਥੇ ਪਹੁੰਚਿਆ। ਉਹਨੇ ਜਦ ਚਿੜੀ ਨੂੰ ਦੇਖਿਆ ਤਾਂ ਖੁਸ਼ ਹੋਇਆ ਵੀ ਚਲੋ ਮੇਰੀ ਭਾਲ ਖਤਮ ਹੋ ਗਈ। ਉਹਨੇ ਜਦ ਚਿੜੀ ਨੂੰ ਬੇਨਤੀ ਕੀਤੀ ਕਿ ਚਿੜੀਏ, ਤੈਨੂੰ ਮੇਰੇ ਨਾਲ ਰਾਜ ਮਹਿਲ ਜਾਣਾ ਪੈਣਾ। ਚਿੜੀ ਨੇ ਉਸਨੂੰ ਕਿਹਾ ਵੀ ਮੈਨੂੰ ਸਭ ਪਤਾ ਹੈ, ਮੈਂ ਤੁਹਾਡੇ ਨਾਲ ਜ਼ਰੂਰ ਜਾਵਾਂਗੀ, ਪਰ ਇਸ ਤੋਂ ਪਹਿਲਾਂ ਤੈਨੂੰ ਮੈਂ ਕੁਝ ਕੰਮ ਦੇਣਾ ਚਾਹੁੰਦੀ ਹਾਂ। ਗੁਫਾ ਦੇ ਅੰਦਰ ਜਾਓ, ਦੇਖੋ ਬਹੁਤ ਸਾਰਾ ਧਨ ਦੌਲਤ ਪਿਆ, ਹੀਰੇ ਜਵਾਹਰਾਤ ਪਏ, ਤੁਸੀਂ ਇਹਦੇ ਵਿੱਚੋਂ ਜਿੰਨਾ ਚਾਹੋ ਲੈ ਸਕਦੇ ਹੋ। ਕਹਿੰਦੇ ਉਹ ਰਾਜੇ ਦੇ ਛੋਟੇ ਪੁੱਤਰ ਨੇ ਅੰਦਰ ਜਾ ਕੇ ਦੇਖਿਆ ਤਾਂ ਹੈਰਾਨ ਹੋ ਗਿਆ। ਪੂਰੀ ਗੁਫਾ ਸੋਨੇ, ਚਾਂਦੀ, ਹੀਰੇ ਮੋਤੀਆਂ ਨਾਲ ਭਰੀ ਪਈ ਸੀ। ਉਹ ਚਿੜੀ ਨੂੰ ਕਹਿਣ ਲੱਗਾ ਕਿ ਚਿੜੀਏ, ਮੈਨੂੰ ਇਹ ਸਭ ਦੀ ਲੋੜ ਨਹੀਂ ਹੈ, ਮੈਂ ਰਾਜੇ ਦਾ ਪੁੱਤਰ ਹਾਂ, ਸਾਡੇ ਕੋਲ ਪਹਿਲਾਂ ਸਭ ਕੁਝ ਹੈ, ਇਹ ਸਭ ਕੁਝ ਤੂੰ ਗਰੀਬਾਂ ਦੇ ਵਿੱਚ ਵੰਡ ਦੇ, ਮੈਨੂੰ ਸਿਰਫ ਤੂੰ ਚਾਹੀਦੀ ਹੈ, ਉਹ ਵੀ ਇਸ ਕਰਕੇ ਕਿਉਂਕਿ ਮੇਰੇ ਪਿਤਾ ਜੀ ਨੇ ਤੈਨੂੰ ਉੱਥੇ ਲਿਜਾਣ ਨੂੰ ਕਿਹਾ ਹੈ। ਜਦੋਂ ਇਹ ਲੜਕੇ ਨੇ ਚਿੜੀ ਉੱਡ ਕੇ ਉਹਦੇ ਮੋਢੇ ਤੇ ਬਹਿ ਗਈ, ਕਿਹਾ ਕਹਿੰਦੇ ਚਿੜੀ ਨੂੰ ਆਪਣੇ ਹੱਥ ਵਿੱਚ ਫੜ ਕੇ ਲੜਕੇ ਦੇ ਮਨ ਦੇ ਵਿੱਚ ਸੋਚਿਆ ਵੀ ਚਿੜੀ ਤਾਂ ਮਿਲ ਗਈ ਹੈ, ਪਰ ਮੇਰਾ ਭਰਾ ਕਿੱਥੇ ਹੈ? ਮੈਂ ਤਾਂ ਇਹ ਸੋਚਿਆ ਸੀ ਕਿ ਮੇਰੇ ਭਰਾ ਨੂੰ ਚਿੜੀ ਮਿਲ ਗਈ ਹੈ। ਤਾਂ ਉਹ ਚਿੜੀ ਨੂੰ ਲੈ ਕੇ ਰਾਜ ਮਹਿਲ ਪਹੁੰਚ ਗਿਆ। ਪਰ ਜੇ ਚਿੜੀ ਉੱਥੇ ਆ ਜੇ ਚਿੜੀ ਇੱਥੇ ਆ ਤਾਂ ਮੇਰਾ ਭਰਾ ਕਿੱਥੇ ਆ? ਕਿਸੇ ਮੁਸੀਬਤ ਵਿੱਚ ਨਾ ਹੋਵੇ। ਕਹਿੰਦੇ ਉਹ ਚਿੜੀ ਇਸ ਲੜਕੇ ਦੀ ਅੰਦਰ ਦੀ ਆਵਾਜ਼ ਨੂੰ ਸਮਝ ਗਈ, ਕਹਿਣ ਲੱਗੀ, ਤੈਨੂੰ ਤੇਰੇ ਭਰਾ ਦੀ ਫਿਕਰ ਫਿਕਰ ਨਾ, ਦੇਖ ਤੇਰਾ ਭਰਾ ਤੇਰੇ ਸਾਹਮਣੇ ਖੜਾ ਹੈ।
ਉਹਨੇ ਉਹ ਪੱਥਰ ਦੀ ਮੂਰਤੀ ਵੱਲ ਇਸ਼ਾਰਾ ਕੀਤਾ। ਉਹ ਲੜਕੇ ਨੇ ਜਲਦੀ ਦੇ ਨਾਲ ਪੱਥਰ ਦੀ ਮੂਰਤੀ ਦੇ ਕੋਲ ਜਾ ਕੇ ਦੇਖਿਆ, ਇਹ ਤਾਂ ਬਿਲਕੁਲ ਮੇਰੇ ਭਰਾ ਵਰਗਾ ਹੈ। ਜਦ ਹੀ ਉਹ ਲੜਕੇ ਨੇ ਉਸ ਪੱਥਰ ਦੀ ਮੂਰਤੀ ਨੂੰ ਛੂਹਿਆ ਤਾਂ ਉਹ ਭਰਾ ਇਨਸਾਨੀ ਰੂਪ ਦੇ ਵਿੱਚ ਆ ਗਿਆ। ਆਪਣੇ ਛੋਟੇ ਭਰਾ ਦਾ ਧੰਨਵਾਦ ਕਰਨ ਲੱਗਾ ਵੀ ਭਰਾਵਾ, ਸ਼ੁਕਰ ਹੈ ਤੂੰ ਮੈਨੂੰ ਮੂਰਤੀ ਤੋਂ ਇਨਸਾਨ ਬਣਾ ਦਿੱਤਾ। ਕਹਿੰਦੇ ਜਦੋਂ ਛੋਟਾ ਭਰਾ ਚਿੜੀ ਨੂੰ ਆਪਣੇ ਭਰਾ ਨੂੰ ਲੈ ਕੇ ਗੁਫਾ ਦੇ ਵਿੱਚੋਂ ਬਾਹਰ ਆਇਆ ਤਾਂ ਉਹ ਸਾਰੀ ਧਨ ਦੌਲਤ, ਹੀਰੇ ਜਵਾਹਰਾਤ ਖੁਦ ਬ ਖੁਦ ਉਸ ਰਾਜੇ ਦੇ ਛੋਟੇ ਪੁੱਤਰ ਦੇ ਮਗਰ ਮਗਰ ਤੁਰਨ ਲੱਗੇ। ਰਾਜੇ ਦੇ ਪੁੱਤਰ ਨੇ ਚਿੜੀ ਨੂੰ ਕਿਹਾ, ਚਿੜੀ, ਇਹ ਕੀ ਹੋ ਰਿਹਾ? ਚਿੜੀ ਨੇ ਕਿਹਾ, ਭਲਿਆ, ਸਭ ਕੁਝ ਤੇਰਾ ਏ, ਧਨ ਦੌਲਤ ਸ਼ੌਹਰਤ ਸੁੱਖ ਤੇਰੇ ਵਰਗੇ ਨੇਕ ਇਨਸਾਨਾਂ ਦੇ ਲਈ ਹੀ ਬਣੀ ਹੈ। ਤੂੰ ਇੱਕ ਨੇਕ ਦਿਲ ਇਨਸਾਨ ਹੈ। ਤੂੰ ਆਪਣੇ ਮਕਸਦ ਨੂੰ ਪੂਰਾ ਕਰਨ ਦੇ ਲਈ ਘਰੋਂ ਤੁਰਿਆ ਸੀ, ਪਰ ਫਿਰ ਵੀ ਤੂੰ ਆਪਣੇ ਅਸਲ ਮਕਸਦ ਨੂੰ ਨਹੀਂ ਭੁੱਲਿਆ। ਪਰਮਾਤਮਾ ਨੇ ਸਾਨੂੰ ਇਸ ਧਰਤੀ ਦੇ ਉੱਤੇ ਭੇਜਿਆ। ਤੂੰ ਆਪਣੀ ਮਿੱਥੀ ਹੋਈ ਮੰਜ਼ਿਲ ਨੂੰ ਪ੍ਰਾਪਤ ਕਰਨ ਦੇ ਲਈ ਕੋਈ ਗਲਤ ਰਸਤਾ ਨਹੀਂ ਚੁਣਿਆ। ਰਸਤੇ ਦੇ ਵਿੱਚ ਤੈਨੂੰ ਕਿੰਨੇ ਲੋਕ ਮਿਲੇ, ਸਭ ਦੀ ਤੂੰ ਮਦਦ ਕੀਤੀ। ਭੁੱਖੇ ਨੂੰ ਪ੍ਰਸਾਦਾ ਛਕਾਇਆ, ਪਾਣੀ ਪਿਆਇਆ, ਰੋਗੀ ਦਾ ਇਲਾਜ ਕਰਵਾਇਆ। ਇਹੀ ਤਾਂ ਸਾਡੀ ਅਸਲ ਪ੍ਰੀਖਿਆ ਹੈ। ਤੂੰ ਆਪਣੀ ਪ੍ਰੀਖਿਆ ਦੇ ਵਿੱਚ ਪਾਸ ਹੋਇਆ ਹੈ, ਇਸ ਕਰਕੇ ਇਹ ਸਭ ਕੁਝ ਤੇਰਾ। ਕਹਿੰਦੇ ਉਹ ਰਾਜੇ ਦਾ ਛੋਟਾ ਪੁੱਤਰ ਰਾਜ ਮਹਿਲ ਦੇ ਵਿੱਚ ਰਾਜੇ ਦੇ ਸਾਹਮਣੇ ਪਹੁੰਚੇ ਤਾਂ ਰਾਜਾ ਆਪਣੇ ਛੋਟੇ ਪੁੱਤਰ ਨੂੰ ਚਿੜੀ ਸਮੇਤ ਦੇਖ ਕੇ ਬੜਾ ਖੁਸ਼ ਹੋਇਆ ਤੇ ਰਾਜਾ ਸਮਝ ਗਿਆ ਕਿ ਉਸ ਦਾ ਉੱਤਰਾਧਿਕਾਰੀ ਉਸ ਦਾ ਛੋਟਾ ਪੁੱਤਰ ਹੀ ਹੋਵੇਗਾ। ਮੈਂ ਤੁਹਾਡੀ ਇਹ ਪ੍ਰੀਖਿਆ ਤੁਹਾਡੀ ਅੰਤਰਾਤਮਾ ਚੈੱਕ ਕਰਨ ਦੇ ਲਈ ਰੱਖੀ ਸੀ। ਤੁਸੀਂ ਦੋਵੇਂ ਹੀ ਮੇਰੇ ਪੁੱਤਰ ਹੋ, ਤੁਹਾਨੂੰ ਦੋਵਾਂ ਨੂੰ ਪਿਆਰ ਕਰਦਾ ਹਾਂ, ਪਰ ਮੈਂ ਆਪਣੀ ਪਰਜਾ ਨੂੰ ਬਹੁਤ ਪਿਆਰ ਕਰਦਾ ਹਾਂ। ਮੈਨੂੰ ਆਪਣੀ ਪਰਜਾ ਦੇ ਲਈ ਤੇਰੇ ਵਰਗਾ ਨੇਕ ਦਿਲ ਇਨਸਾਨ ਚਾਹੀਦਾ ਸੀ, ਜਿਹਦੇ ਮਨ ਦੇ ਵਿੱਚ ਤਰਸ ਦੀ ਦਇਆ ਦੀ ਭਾਵਨਾ ਹੋਵੇ, ਕਿਉਂਕਿ ਜਿਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦਇਆ ਦੀ ਭਾਵਨਾ ਹੈ, ਉਹੀ ਕਿਸੇ ਦਾ ਮਦਦਗਾਰ ਬਣ ਸਕਦਾ ਹੈ। ਸੋ ਇਹ ਕਹਿ ਕੇ ਰਾਜੇ ਨੇ ਆਪਣੇ ਪੁੱਤਰ ਨੂੰ ਉੱਤਰਾਧਿਕਾਰੀ ਬਣਾ ਲਿਆ ਤੇ ਰਾਜ ਭਾਗ ਸੌਂਪ ਦਿੱਤਾ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਰੋ, ਕਿਉਂਕਿ ਚੰਗੇ ਕੰਮ ਹੀ ਸਾਡੇ ਚੰਗੇ ਕਰਮ ਬਣਦੇ ਆ, ਕਰਮਾਂ ਤੋਂ ਹੀ ਸਾਡੀ ਕਿਸਮਤ ਬਣਦੀ ਹੈ। ਆਪਣੀ ਮੰਜ਼ਿਲ ਨੂੰ ਪੂਰਾ ਕਰਨ ਦੇ ਲਈ, ਆਪਣੇ ਮਕਸਦ ਤੱਕ ਪਹੁੰਚਣ ਦੇ ਲਈ ਗਲਤ ਰਸਤਾ ਕਦੇ ਨਾ ਚੁਣੋ। ਆਪਣੇ ਮਕਸਦ ਨੂੰ ਨਹੀਂ ਭੁੱਲਣਾ ਚਾਹੀਦਾ। ਅਸਲ ਮਕਸਦ ਸਰਬੱਤ ਦਾ ਭਲਾ ਹੈ। ਜੋ ਆਪਣੇ ਅਸਲ ਮਕਸਦ ਨੂੰ ਭੁੱਲਦੇ ਨਹੀਂ ਭੁੱਲਦੇ, ਪਰਮਾਤਮਾ ਹਮੇਸ਼ਾ ਉਹਨਾਂ ਦੇ ਨਾਲ ਖੜੇ ਰਹਿੰਦੇ ਨੇ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਮਨੁੱਖ ਦੇ ਵਿੱਚ ਦਇਆ ਤੇ ਤਰਸ ਦੀ ਭਾਵਨਾ ਹੋਣੀ ਚਾਹੀਦੀ ਹੈ। ਪਰਮਾਤਮਾ ਹਰ ਵਕਤ ਉਹਦੇ ਨਾਲ ਰਹਿੰਦਾ, ਉਹਦੇ ਹਰ ਕੰਮ ਦੇ ਵਿੱਚ ਵਰਤਦਾ। ਫਿਰ ਸਿਆਣੇ ਕਹਿੰਦੇ ਆ ਕਿ ਮਿਹਨਤ ਦੇ ਨਾਲ ਪਰਮਾਤਮਾ ਦੀ ਰਹਿਮਤ ਮਿਲ ਜਾਂਦੀ ਹੈ। ਉਹ ਮਿਹਨਤ ਨੂੰ ਰੰਗ ਭਾਗ ਜ਼ਰੂਰ ਲੱਗਦੇ ਆ। ਜੋ ਸੋ ਮਿਹਨਤ ਵੀ ਕਰਨੀ ਚਾਹੀਦੀ ਹੈ ਤੇ ਆਪਣੇ ਪਰਮਾਤਮਾ ਦਾ ਨਾਮ ਵੀ ਜਪਣਾ ਚਾਹੀਦਾ, ਪਰ ਨਾਲ ਨਾਲ ਨੇਕ ਕੰਮ ਕਰਨੇ ਹੈ। ਨੇਕ ਕੰਮਾਂ ਦੇ ਵਿੱਚ ਹੀ ਸਾਡੀ ਨੇਕੀ ਬਣਦੀ ਹੈ, ਸਾਡੇ ਕਰਮ ਬਣਦੇ ਹੈ, ਇਹਨਾਂ ਤੋਂ ਹੀ ਅਸੀਂ ਸਾਡੀ ਕਿਸਮਤ ਬਣਦੀ ਹੈ। ਜਿਸ ਮਨ ਦੇ ਵਿੱਚ ਸੇਵਾ ਦੀ ਭਾਵਨਾ ਹੈ, ਉਹਦੇ ਉੱਤੇ ਪਰਮਾਤਮਾ ਹਮੇਸ਼ਾ ਦਿਆਲ ਰਹਿੰਦੇ ਨੇ। ਸਾਡੇ ਹੱਥੀਂ ਕੀਤੀ ਹੋਈ ਸੇਵਾ ਸਾਡੇ ਤੱਕ ਇੱਕ ਨਾ ਇੱਕ ਦਿਨ ਮੁੜ ਕੇ ਜ਼ਰੂਰ ਪਹੁੰਚਦੀ ਹੈ। ਦੋਹਾਂ ਹੱਥਾਂ ਦੇ ਦੋਵਾਂ ਹੱਥਾਂ ਦੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਸਾਡੇ ਤੱਕ ਆਉਂਦੀ ਹੈ। ਸਾਡੀ ਕੀਤੀ ਹੋਈ ਨੇਕ ਕਮਾਈ ਹੀ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਡੇ ਤੇ ਕੋਈ ਭੀੜ ਬਣਦੀ ਹੈ।
ਅਸੀਂ ਖੁਦ ਮੁਸੀਬਤ ਦੇ ਵਿੱਚ ਆਉਂਦੇ ਹਾਂ, ਫਿਰ ਪਰਮਾਤਮਾ ਜੀ ਬਹਾਨੇ ਬਣਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਮਦਦ ਕਰਦੇ ਨੇ। ਫਿਰ ਸਾਨੂੰ ਪਤਾ ਲੈ ਪਤਾ ਲੱਗਦਾ ਹੈ ਵੀ ਜ਼ਿੰਦਗੀ ਦੇ ਵਿੱਚ ਦੁਆਵਾਂ ਤੇ ਅਸੀਸਾਂ ਕਮਾਉਣ ਦਾ ਅਸਲ ਮਕਸਦ ਕੀ ਹੈ। ਸੋ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਲਿਖ ਕੇ ਸੈਂਡ ਕਰਿਆ ਕਰੋ। ਵਾਹਿਗੁਰੂ ਜੀ।